ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਆਛੀਕੇ, ਤਹਿਸੀਲ ਇਸ ਪਿੰਡ ਨੂੰ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। ਮੱਲਾਂਵਾਲੇ ਦੇ ਬਿਲਕੁਲ ਲਾਗੇ ਪਿੰਡ ਆ। ਵੈਸੇ ਅੱਜ ਵਾਲੀ ਜਿਹੜੀ ਵੀਡੀਓ ਆਪਣੀ ਵੈਸੇ ਘਰੇਲੂ ਘਰ ਦੇ ਵਿੱਚੋਂ ਹੀ ਆ। ਵੀਰ ਉਹਨਾਂ ਨੇ ਨਵਾਂ ਹੀ ਵਪਾਰ ਦਾ ਵੈਸੇ ਕੰਮ ਸ਼ੁਰੂ ਕੀਤਾ ਹੈ, ਪਰ ਮਾਲ ਜਿਹੜਾ ਵੀਰ ਉਹਨਾਂ ਨੇ ਆਂਦੇ ਆ ਵੀ ਆਪਾਂ ਘਰੋਂ ਹੀ ਅੱਜ ਸੇਲ ਕਰਨਾ। ਪਿੰਡ ਦੋਸਤੋ ਆਛੀਕੇ ਬਿਲਕੁਲ ਨਜ਼ਦੀਕ, ਮਾਛੀਕੇ ਪਿੰਡ ਬਿਲਕੁਲ ਨੇੜੇ ਨੇੜੇ ਆ। ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਫਤਿਹਗੜ੍ਹ ਸਭਰਾ ਪਿੰਡ ਬਿਲਕੁਲ ਲਾਗੇ ਆ। ਕਾਮਲ ਵਾਲਾ ਪਿੰਡ ਇੱਥੋਂ ਥੋੜੀ ਦੂਰੀ ਤੇ ਆ। ਇਧਰ ਫੱਤੇ ਵਾਲਾ, ਦੂਲੇ ਵਾਲਾ ਪਿੰਡ ਰਹਿ ਜਾਂਦਾ ਤੇ ਮੱਲਾਂ ਵਾਲੇ ਤੋਂ ਵੀ ਕੋਈ ਜ਼ਿਆਦਾ ਦੂਰੀ ਨਹੀਂ ਹੈਗੀ ਕਿ 5 4 5 ਕਿਲੋ 6 ਕਿਲੋਮੀਟਰ ਦੀ ਵੱਧ ਤੋਂ ਵੱਧ ਦੂਰੀ ਹੋਊਗੀ। ਸੋ ਕਿਸੇ ਰਸਤੇ ਵੀ ਤੁਸੀਂ ਆਉਣਾ, ਕੋਈ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਮਹੂ ਤੋਂ 3 ਕਿਲੋਮੀਟਰ ਬੰਗਾਲੀ ਵਾਲਾ ਪੁਲ ਆ, ਉੱਥੋਂ ਬਿਲਕੁਲ ਬੰਨੇ ਬੰਨ, ਠੀਕ ਆ ਜੀ, ਸਤਲੁਜ ਦਰਿਆ ਦਾ ਬਿਲਕੁਲ ਕੰਢਾ ਨਜ਼ਦੀਕ ਨਾਲ ਲੱਗਦਾ ਬੰਨ, ਤੇ ਬੰਨੇ ਬੰਨ ਤੁਸੀਂ ਵਿਜ਼ਿਟ ਕਰ ਸਕਦੇ ਜੇ। ਇੱਧਰ ਨੂੰ ਬਿਲਕੁਲ ਫੱਤੇ ਵਾਲੇ ਨੂੰ ਸੜਕ ਆਉਂਦੀ ਆ, ਜਿਹੜੀ ਕਿ ਬਿਲਕੁਲ ਗੱਟਾ ਬਾਦਸ਼ਾਹ ਚਾਹੇ ਵੱਡੇ ਛੋਟੇ ਸਭਰਾ, ਆਸ਼ੀ ਕੇ ਮਾਛੀਕੇ ਪਿੰਡ ਤੁਸੀਂ ਆ ਜਾਓਗੇ। ਅੱਜ ਤਰੀਕ 3 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ 8 ਵਜੇ ਮਾਰਨਿੰਗ ਦਾ। ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ ਵੀਰ ਹੋਣਾਂ ਦੇ ਕੋਲੋਂ ਆਪਾਂ, ਦੋਵੇਂ ਮੱਝਾਂ ਤਾਜ਼ੀਆਂ ਸੱਜਰ ਸੂਈਆਂ ਨੇ। ਇਸ ਵਕਤ ਤਕਰੀਬਨ ਬੌਲੇ ਦੇ ਵਿੱਚ ਜਾਂ ਬੌਲੇ ਤੋਂ ਇੱਕ ਅੱਧੀ ਮੱਝ ਬਾਹਰ ਹੀ ਹੋਊਗੀ। ਪੂਰੀ ਗੱਲਬਾਤ ਕਰਦੇ ਆ, ਪੂਰੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦਵਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਿਹਾ ਜੇ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਸਿਹਤਾਂ?
ਵਧੀਆ ਵਧੀਆ, ਠੀਕ ਠਾਕ ਜੀ।
ਅੱਛਾ ਵੀਰ ਜੀ, ਇੱਕ ਆਪਣਾ ਨਾਮ ਜਿਹੜਾ ਆਪਣੇ ਭੈਣ ਭਰਾਵਾਂ ਦੇ ਨਾਲ ਕਰ ਦਿਓ ਸਾਂਝਾ।
ਬਲਜੀਤ ਸਿੰਘ ਮੇਰਾ ਨਾਮ ਹੈ।
ਬਲਜੀਤ ਵੀਰੇ, ਤਕਰੀਬਨ ਆਸ਼ੀ ਕੇ ਪਿੰਡ ਆ, ਨੇੜੇ ਫਤਿਹਗੜ੍ਹ ਸਭਰਾ ਵੀ ਰਹਿ ਜਾਂਦਾ।
ਆਸ਼ੀ ਕੇ ਪਿੰਡ ਆਪਣਾ। ਹਾਂਜੀ। ਹਾਂਜੀ ਹਾਂਜੀ, ਫਤਿਹਗੜ੍ਹ ਸਭਰਾ ਲਾਗੇ, ਮੱਲਾਂ ਵਾਲਾ ਖਾਸ।
ਮੱਲਾਂ ਵਾਲਾ ਵੀ ਇੱਥੋਂ ਲਾਗੇ ਆ,
ਹਾਂ, 7-8 ਕਿਲੋਮੀਟਰ ਮੱਲਾਂ ਵਾਲਾ।
7-8 ਕਿਲੋਮੀਟਰ ਆ।
ਹਾਂ।
ਬਲਜੀਤ ਵੀਰੇ, ਮਾਲ ਤਕਰੀਬਨ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਕੋਈ ਵਪਾਰ ਲੈਣ ਦਾ ਆਉਂਦਾ ਹੈ ਕਿ ਵੈਸੇ ਘਰੋਂ ਪਸ਼ੂ ਸੇਲ ਕਰਦੇ ਆ?
ਨਹੀਂ, ਇਹ ਆਪਣਾ ਜੀ ਆਪਣਾ ਘਰੇਲੂ ਹੀ ਹੈ ਜੀ, ਵਪਾਰ ਦਾ ਨਹੀਂ ਆਪਣਾ ਕੰਮ ਹੈਗਾ।
ਘਰੇਲੂ ਹੀ ਆ। ਠੀਕ ਆ।
ਹਾਂ।
ਜਸ਼ਨ ਪੁੱਤ ਥੋੜਾ ਲਾਗੇ ਆ ਜਾ ਜੀ, ਤਸੱਲੀ ਨਾਲ ਆਪਾਂ ਦਿਖਾਵਾਂਗੇ। ਦੋ ਮੱਝਾਂ ਵੀਰ ਬਲਜੀਤ ਹੁਣੀ ਸੇਲ ਕਰਦੇ ਆ ਕਿਸਾਨ ਵੀਰੋ, ਦੋਨੋਂ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਚਵਾਈ ਤੇ ਭਾਜੀ ਚੰਗੇ ਆ ਪਸ਼ੂ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਆ। ਇੱਕ ਤਾਂ ਬੋਲੇ ਦੇ ਵਿੱਚ ਹੀ ਆ।
ਚੋਏ ਚੋਈ ਆਪਾਂ ਵਿਖਾਈ ਦੇਣੀ ਹੁਣ। ਹਾਂਜੀ ਹਾਂਜੀ, ਇਹਨੂੰ ਅਜੇ ਅੱਜ ਚੌਥਾ ਦਿਨ ਹੈ ਜੀ, ਤੇ ਜਿਹੜੀ ਉਹ ਆਪਣਾ ਉਹਨੂੰ ਹੋ ਗਿਆ 7-8 ਦਿਨ ਹੋਏ ਆ।
ਠੀਕ ਆ ਜੀ। ਇੱਕ ਨੂੰ 8-7 ਕੁ ਦਿਨ ਹੋ ਗਏ ਆ, ਇੱਕ ਚੌਥੇ ਕੁ ਦਿਨ ਦੇ ਦੌਰਾਨ ਆ।
ਉਹ ਜਿਹੜੀ ਆ ਆਪਣਾ ਉਹ ਮੱਝ ਉਹ ਥੱਲੇ ਕੱਟੀ ਆ, ਇਹ ਥੱਲੇ ਕੱਟਾ।
ਠੀਕ ਆ ਜੀ। ਜਿਹੜੀ 8-7 ਦਿਨਾਂ ਦੀ ਸੂਈ ਆ, ਠੀਕ ਆ ਜੀ, ਉਹਦੇ ਮਗਰ ਕੱਟੀ ਫੀਮੇਲ ਕਾਫ ਆ, ਜਿਹੜੀ ਇਹ ਬੌਲੇ ਦੇ ਵਿੱਚ ਹੀ ਚੱਲਣ ਡਈ ਆ, ਅੱਜ 3-4 ਦਿਨਾਂ ਦੀ ਸੂਈ ਆ, ਇਹਦੇ ਮਗਰ ਕੱਟਾ ਮੇਲ ਕਾਫ ਆ। ਸੋ ਸ਼ੁਰੂਆਤ ਕਰਾਂਗੇ, ਪੂਰੀ ਡਿਟੇਲ ਲੈ ਕੇ ਦਵਾਂਗੇ ਤੁਹਾਨੂੰ। ਗੱਲਬਾਤ ਕਰਦੇ ਆ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ। ਆਓ ਕਰਦੇ ਆ। ਤੁਸੀਂ ਸਾਹਮਣੇ ਝੋਟੀ ਦੇਖ ਰਹੇ ਜੇ। ਇਹ ਬਲਜੀਤ ਵੀਰ ਸੂਆ ਦੱਸ ਦਿਓ ਉਹਦਾ ਵੀ ਸੂਆ ਕਿੰਨਵਾਂ ਸੂਈ ਆਪਣੇ ਕੋਲ।
ਇਹ ਵੀ ਜੀ ਦੂਜਾ ਸੂਆ ਹੈ ਜੀ।
ਦੂਜਾ ਸੂਆ, ਅੱਜ ਦਿਨ ਤੁਸੀਂ ਦੱਸ ਹੀ ਦਿੱਤਾ ਵੀ 4 ਕੁ ਦਿਨ ਦਾ ਸਮਾਂ ਹੋਇਆ।
ਹਾਂਜੀ ਹਾਂਜੀ, 4 ਕੁ ਦਿਨ ਹੋਏ ਆ।
ਬਲਜੀਤ ਭਾਈ, ਥੱਲਿਓਂ ਬੜੀ ਕਰਮਾਂ ਵਾਲੀ ਬਣੀ ਖੜੀ ਆ। ਬਾਕੀ ਕੀ ਵੇਰਵਾ ਵੈਸੇ, ਜਿਵੇਂ ਦੂਜਾ ਸੂਆ, ਪਹਿਲੇ ਸੂਏ ਤੁਸੀਂ ਘਰੇ ਚਵਾਈ ਕੀਤੀ ਹੈ ਜੀ?
ਹਾਂਜੀ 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 ਹਾਂਜੀ।
ਤੇ ਕਿੰਨੇ ਕੁ ਦੁੱਧ ਦੀ ਮਾਲਕਣ ਲੱਗਦੀ ਹੈ ਤੁਹਾਨੂੰ, ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਝੋਟੀ ਨੂੰ ਥੱਲਿਓਂ? ਜੁਗਾੜ ਜਗੂੜ ਚੰਗਾ।
ਇਹ ਜੀ ਦੇਖੋ ਜੀ, ਇਹ ਤਕਰੀਬਨ ਆਪਣਾ 15 ਕੁ ਲੀਟਰ ਦੀ ਆਰਾਮ ਨਾਲ ਦੁੱਧ ਚੋਊਗੀ, 15-16 ਲੀਟਰ।
15-16 ਲੀਟਰ ਨੂੰ ਕਰੂਗੀ ਟੱਚ, ਹਨਾ?
ਹਾਂਜੀ, ਤੇ ਅਜੇ ਹੁਣ ਮਤਲਬ ਅੱਜ ਚੌਥਾ ਦਿਨ ਆ, ਇਹ ਥੱਲੇ ਹੁਣ ਆਪਣਾ 10 ਕਿਲੋ ਬੋਲਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਜ 4 ਦਿਨਾਂ ਦੀ ਸੂਈ ਥੱਲੇ ਕਿਸਾਨ ਵੀਰੋ 10 ਕਿਲੋ ਬੋਲਾ ਹੈ। ਦੂਜਾ ਸੂਆ ਇਹ ਝੋਟੀ ਆ। ਫੇਸ ਕੁਆਲਿਟੀ ਤੁਸੀਂ ਇਹਦੀ ਵੇਖ ਸਕਦੇ ਜੇ। ਬਾਡੀ ਸਟਰਕਚਰ ਦੀ ਗੱਲ ਕਰੀਏ ਤੇ ਪਲੀ ਪਲੀਤੀ ਪੂਰੀ ਆ, ਕੋਈ ਲਿਸਪਣ ਜਾਂ ਲਿੱਸੀ ਫਿੱਕੀ ਨਹੀਂ ਗੀ, ਠੀਕ ਆ। ਵਜਨ weight ਪੂਰਾ। ਇਹਦੇ ਮਗਰ ਆ ਗਈ, ਇਹਦੇ ਮਗਰ ਕੱਟਾ ਹਨਾ, ਮੇਲ ਕਾਫ ਆ, ਨਾੜੂਆ ਨਾਲ ਆ ਬੱਚੇ ਦੇ, ਪ੍ਰੋਪਰ ਤੁਹਾਨੂੰ ਦਿਖਾ ਦਿਆਂਗੇ, ਠੀਕ ਆ।
ਹਾਂਜੀ ਹਾਂਜੀ ਕੱਟਾ।
ਇੱਧਰ ਦੇਖੋ, ਸੋ ਬਿਲਕੁਲ ਬਿਲਕੁਲ ਇੱਕ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਮੁੱਠੀ ਮੁੱਠੀ ਥਣ ਆ। ਚਵਾਈ ਮੇਰੇ ਭਰਾ ਸਾਰੇ ਤੁਸੀਂ ਵੇਖ ਲਓਗੇ, ਨਾਲ ਦੀ ਨਾਲ ਚਵਾਈ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ, ਕਿਉਂਕਿ ਮਾਰਨਿੰਗ ਦਾ ਟਾਈਮ ਆ, 8 ਵਜੇ ਦਾ ਟਾਈਮ ਆ, ਤੇ ਚਵਾਈ ਆਪਾਂ ਥੋੜੀ ਜਿਹੀ ਡੱਕੀ ਸੀਗੀ, ਕਿਉਂਕਿ ਇੱਕ ਭਰੇ ਥਣ ਸਾਰੇ ਭਰਾਵਾਂ ਨੂੰ ਚੀਜ਼ ਜਿਹੜੀ ਨਜ਼ਰ ਆ ਜਾਊਗੀ। ਤੇ ਬਾਕੀ ਚਵਾਈ ਤੁਸੀਂ ਦੇਖ ਲਓਗੇ ਵੀ ਚੋਣ ਚਵਾ ਦੀ ਕਿੱਦਾਂ, ਕਿਸੇ ਭਰਾ ਲਈ ਦੂਰੋਂ ਨੇੜਿਓਂ ਆਉਣਾ ਜਿਹੜਾ ਬਿਲਕੁਲ ਸੁਖਾਲਾ ਹੋ ਜਾਊਗਾ, ਵੀ ਚਵਾਈ ਚੰਗੀ ਹੈ, ਪਸ਼ੂ ਜਾ ਕੇ ਖਰੀਦੀਏ, ਠੀਕ ਆ। ਬਾਕੀ ਮੁੱਠੀ ਮੁੱਠੀ ਥਣ ਆ, ਨੋਕ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ। ਮਗਰ ਇਹਦੇ ਕੱਟਾ ਮੇਲ ਕਾਫ ਆ। ਬੱਚਾ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਆਪਾਂ ਇੱਧਰ। ਆਹ ਕੱਟਾ ਜੇ, ਨਾੜੂਆ ਨਾਲ ਆ ਬੱਚੇ ਦੇ। ਆ ਪੁੱਤਰ ਮਹਾਰਾਜ ਨੂੰ ਕਰਦੇ ਆ ਜੀ। ਆਹ ਦੇਖੋ, ਇਹ ਬੱਚਾ, ਬੱਚੇ ਦੋਨੋਂ ਕੂਲੇ ਆ। ਇਹ ਬੱਚਾ 4 ਦਿਨਾਂ ਦਾ ਜਿਹੜਾ ਤੁਸੀਂ ਨਾੜੂਏ ਵਾਲਾ ਬੱਚਾ ਦੇਖ ਰਹੇ ਜੇ ਪਿਛਲੇ ਪਾਸੇ, ਇਹ ਕੱਟਾ ਮੇਲ ਕਾਫ ਆ ਇਸੇ ਝੋਟੀ ਦਾ। ਤੇ ਬਾਕੀ ਬਲਜੀਤ ਵੀਰੇ, ਚਵਾਈ ਦਾ ਇੱਕ ਹੋਰ ਵੀ ਤੁਸੀਂ ਦੱਸਦੇ ਜੇ ਵੀ ਚੋਣ ਬਿਲਕੁਲ ਜਿੱਦਾਂ ਆਪਣਾ ਇਹ ਕਹਿ ਦਿੰਦੇ ਵੀ ਰੋਈ ਆ, ਪੋਲੀ ਆ।
ਹਾਂਜੀ ਹਾਂਜੀ, ਬਿਲਕੁਲ ਪੋਲੀ ਹੈ ਜੀ, ਬਹੁਤ ਜ਼ਿਆਦਾ।
ਠੀਕ ਹੈ ਜੀ, ਆ ਮੋਹਰੇ ਵਾਂਗੂ ਵਰਦੀ ਕਰਮ ਵਾਲੀ ਹੈ ਨਾ।
ਹਾਂ ਹਾਂ, ਇਹ ਦੋਵਾਂ ਮੱਝਾਂ ਦੀ ਚਵਾਈ ਬਿਲਕੁਲ ਰੂੰ ਵਰਗੀ ਹੈ।
ਠੀਕ ਹੈ ਜੀ। ਤੇ ਇਹਨੂੰ ਇੱਕ ਵਾਰੀ ਆਪਾਂ ਬਾਹਰ ਕੱਢ ਕੇ ਮਾੜਾ ਤਸੱਲੀ ਦੇ ਨਾਲ ਤੋਰ ਕੇ ਦਿਖਾ ਦਈਏ। ਸੋ ਅਡਰ ਕੁਆਲਿਟੀ ਤੁਹਾਨੂੰ ਇੱਕ ਵਾਰੀ ਦੋਸਤੋ ਤਸੱਲੀ ਨਾਲ ਦਿਖਾ ਦਿੰਦੇ ਆ। ਦੂਜਾ ਸੂਆ ਝੋਟੀ ਆ। ਸੋ ਬਾਕੀ ਤੋਰੇ ਤੋਂ ਇੱਕ ਵਾਰੀ ਨਾਰਮਲੀ ਤੁਸੀਂ ਜੱਜਮੈਂਟ ਕਰ ਜਾਓਗੇ। ਹਾਈਟ ਦੀ ਗੱਲ ਕਰ ਲਈਏ, ਮੀਡੀਅਮ ਹਾਈਟ ਦੇ ਵਿੱਚ, ਭਾਂਡਾ ਭੁੰਡਾ ਥੱਲਿਓ ਵਿਖਾਲਾ ਚੰਗਾ। ਸੋ ਦੁੱਧ ਵੀਰਾਂ ਦਾ ਵੀ ਕੋਈ 15 ਲੀਟਰ, 15 16, 15 16 ਲੀਟਰ ਚਵਾਉਣ ਵਾਲੀ ਆ। ਬਲਜੀਤ ਭਾਈ, ਹੌਲੀ ਤੋਰ ਲਿਆ ਜੀ, ਇੱਕ ਦੋ ਵਾਰੀ ਗੇੜੇ ਕਢਾ ਦਿਆ ਜੀ ਇੱਥੋਂ। ਆਹ ਦੇਖੋ, ਚੱਲ ਸੋ ਢਾਂਚਾ ਢੂੰਚਾ ਦੋਸਤੋ ਮੈਂਹ ਦਾ ਚੰਗਾ। ਸੋ ਦੂਜੇ ਸੂਏ ਦੇ ਵਿੱਚ ਆ। ਬਾਕੀ ਜਿੰਨਾ ਪਾ ਲਓਗੇ ਕਰਮਾਂ ਵਾਲੀ ਥੱਲੇ ਓਨਾ ਹੀ ਚੋਲੋਗੇ, ਠੀਕ ਆ ਜੀ। ਸੋ ਇਹ ਚਵਾਜੇ 14, ਇਹ ਚਵਾਜੇ 15, ਬਾਕੀ ਸੇਵਾ ਤੇ ਡਿਪੈਂਡ ਕਰਦਾ, ਕਿਸੇ ਫਾਰਮਰ ਭਰਾ ਦੀ ਸੇਵਾ ਚੰਗੀ ਹੋਈ ਤੇ 15 14 ਲੀਟਰ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ ਇਸ ਝੋਟੀ ਦੇ ਲਈ ਖਾਸ ਤੌਰ ਤੇ, ਠੀਕ ਆ ਜੀ। ਹੁਣ ਬਣੀ ਦਾਣੀ ਤੁਸੀਂ ਮੌਕੇ ਤੇ ਦੇਖ ਹੀ ਰਹੇ ਜੇ, ਗਾੜ ਤੇ ਪਿਛਾੜ, ਓਨੀ ਗਾਂਹ ਤੇ ਓਨੀ ਪਿਛਾਂਹ, ਬਿਲਕੁਲ ਤੂੰ ਤੱਕ ਜਿਹੜਾ ਲੇਵਾ ਬਣਾਈ ਫਿਰਦੀ ਆ।
ਸੋ ਅਡਰ ਲੇਵੇ ਦੀ ਸਾਫ ਸੁਥਰੀ ਆ, ਇਸ ਵਕਤ 10 ਕਿਲੋ ਬੋਲੇ ਤੋਂ ਸਟਾਰਟਿੰਗ ਆ, ਠੀਕ ਆ। ਸੋ ਜਿਹੜੇ ਚਾਹਵਾਨ ਸੱਜਣ ਆਪਣੇ ਬੇਸ਼ੱਕ ਇੱਥੇ ਆਪਣੀ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਇਹਦਾ ਬਲਜੀਤ ਕੋਈ ਵੀ ਡਿਮਾਂਡ ਇੱਕ ਹੁੰਦੀ, ਮੁੱਲ ਹੁੰਦਾ, ਮੁੱਲ ਕੀ ਕਰਦੇ ਆ?
ਫੋਨ ਤੇ ਕਰਾਂਗੇ ਮੁੱਲ ਵੀਰ ਜੀ।
ਮੁੱਲ ਫੋਨ ਤੇ ਦੋਨਾਂ ਮੱਝਾਂ ਦੇ?
ਹਾਂਜੀ ਹਾਂਜੀ।
ਠੀਕ ਆ ਵੀਰੇ। ਬਾਕੀ ਜਿੰਨੇ ਵੀ ਆ ਕੋਈ ਜਾਇਜ਼ ਜੇ ਕੋਈ ਰਾਹ ਰਸਤਾ ਦੇ ਦਿਆ ਜੇ।
ਉਹ ਨਹੀਂ ਵੀਰ ਜੀ, ਜਾਇਜ਼ ਜਾਇਜ਼ ਕਰਾਂਗੇ ਬਿਲਕੁਲ।
ਠੀਕ ਹੈ ਭਾਜੀ। ਲਓ ਵੀ ਮੁੱਲ ਕਿਸਾਨ ਵੀਰੋ ਇਹਨਾਂ ਦੇ ਫੋਨ ਤੇ ਹੋਣਗੇ, ਕੋਈ ਵੀ ਸੱਜਣ ਆਪਣਾ ਵੀਰ ਕੰਟੈਕਟ ਕਰਿਓ, ਮੁੱਲ ਫੋਨ ਤੇ ਆ। ਵੀਰਾਂ ਦਾ ਵੀ ਜਿੰਨਾ ਵੀ ਹੋ ਸਕਦਾ ਜਾਇਜ਼ ਕਰ ਦਿਆਂਗੇ, ਮਾਣ ਤਾਨ ਕਰਕੇ, ਛੋਟਾਂ ਛਾਟਾਂ ਕਰਕੇ, ਠੀਕ ਆ। ਸੋ ਮੱਝ ਚੰਗੀ ਆ, ਬਾਕੀ ਦੁੱਧ 15 14 ਸਰੀ ਆ, 14 ਕੁ ਲੀਟਰ 15 ਲੀਟਰ ਦੁੱਧ ਚਵਾਉਣਾ ਚਾਹੀਦਾ। ਇੱਧਰ ਸੈਕਿੰਡ ਨੰਬਰ ਤੇ ਜਿਹੜੀ ਇੱਕ ਆਪਾਂ ਤੁਹਾਨੂੰ ਮੱਝ ਦਿਖਾ ਦਿੰਦੇ ਆ, ਢਾਂਚਾ ਕੱਦ ਇਸ ਮੱਝ ਦਾ ਵੀ ਤੁਸੀਂ ਚੈੱਕ ਕਰੋ, ਪੂਰੀ ਵੱਡੀ ਆਪਾਂ ਇਸ ਮੱਝ ਨੂੰ ਕਹਿ ਸਕਦੇ ਆ, ਸਿੰਗਲ ਹੱਡੀ ਆ ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਇਹਦੇ ਮਗਰ ਕੱਟੀ ਫੀਮੇਲ ਕਾਫ ਆ ਵੀ। ਇਹਦੇ ਬਲਜੀਤ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਅੱਜ ਸੱਤਵਾਂ ਦਿਨ ਜੀ।
ਸੱਤਵਾਂ ਦਿਨ ਆ। ਬੱਚਾ ਇਸੇ ਦਾ, ਕੱਟੀ ਬੜੀ ਸੰਭੀ ਹੈ ਨਾ, ਚੰਗੇ ਟੀਕੇ ਦੀ ਲੱਗਦੀ ਹੈ ਨਾ।
ਹਾਂਜੀ, ਕੱਟੀ ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਸੋ ਚੰਗੇ ਸੀਮਨ ਚੰਗੇ ਟੀਕੇ ਦੀ ਦੋਸਤੋ ਕੱਟੀ ਆ, ਇੱਕ ਰੰਗ ਆ ਬਿਲਕੁਲ।
ਕਾਲੀ ਸ਼ਾਹ ਕੱਟੀ ਆ ਮੋਹਰਾ
ਬਾਕੀ ਕੱਟੀ ਬਹੁਤ ਪਿਆਰੀ ਹੈ ਤੇ ਬਾਕੀ ਦੁੱਧ ਵੀ ਵੀਰ ਨੇ ਚੰਗਾ ਛੱਡਿਆ, 5-7 ਦਿਨਾਂ ਦੇ ਵਿੱਚ ਪਤਾ ਲੱਗ ਜਾਂਦਾ, ਬੱਚੇ ਦੀ ਕੇਅਰ ਕੂਰ ਚੰਗੀ ਕੀਤੀ ਆ ਤੇ ਮਗਰ ਕੱਟੀ ਆ। ਇਹਦੇ ਥੱਲੇ ਬਲਜੀਤ ਵੀਰ ਦੁੱਧ ਇਸ ਵਕਤ ਕਿੰਨਾ ਬੋਲੇ ਤੋਂ ਬਾਹਰ ਹੁਣ ਆ ਗਈ ਆ?
ਜੀ। ਇਸ ਟਾਈਮ ਜਿਹੜਾ ਆਪਾਂ ਕਹਿ ਦਈਏ ਠੰਡਾ ਦੁੱਧ 10 11 ਲੀਟਰ ਆਰਾਮ ਨਾਲ ਆਏਗਾ ਠੰਡਾ ਦੁੱਧ ਇਹਨੂੰ।
ਇਸ ਵਕਤ ਵੀ 10 ਕੇ 11 ਹੋਊਗਾ,
ਇਹ 10 ਲੀਟਰ ਨੈਟ ਆ ਜੀ।
10 ਲੀਟਰ।
ਹਾਂ, ਚੋਇਸ ਵੀ ਬਹੁਤ ਵਧੀਆ, ਆਪਾਂ ਵੇਖ ਹੀ ਲਿਆ ਨੀ, ਰੂੰ ਵਰਗੀ ਪੋਲੀ ਮੋਟੀ ਧਾਰ ਹੈ।
ਚੁਬਾਈ ਚੁਬੀ ਦੀ ਚੰਗੀ ਹੈ ਵੀ, ਠੀਕ ਆ, ਠੀਕ। ਅੱਛਾ ਬਲਜੀਤ ਵੀਰ, ਇਹ ਸੂਇਆਂ 'ਚ ਹੋਊਗੀ ਤੀਜਾ ਕਿ ਜਾਪਦੀ ਹੈ ਕਿਵੇਂ?
ਇਹ ਹਾਂਜੀ, ਇਹ ਆਪਣੇ ਤੀਜਾ ਸੂਆ ਜੀ।
ਤੀਜਾ ਸੂਆ, ਠੀਕ ਆ।
ਹਾਂ
ਸੂਈ ਸਵਾਈ ਆਪਣੇ ਕੋਲ ਦੋਨੋਂ ਮੱਝਾਂ ਕਿਉਂਕਿ ਆਪਣੇ ਘਰ ਦੀਆਂ ਤੇ ਆਪਣੀ ਨਿਗਰਾਨੀ 'ਚ ਸੂਇਆ ਸੂਇਆ ਪ੍ਰੋਪਰ ਜੇਰ ਜੂਰ ਪਈ ਇਹਨਾਂ ਦੀ,
ਹਾਂ ਹਾਂ ਹਾਂਜੀ ਹਾਂਜੀ, ਬਿਲਕੁਲ ਜਰੂਰ ਪੈ ਗਈ ਸਾਰੀ।
ਠੀਕ ਆ ਵੀਰੇ।
ਹਾਂਜੀ।
ਸੋ ਦੋਸਤੋ ਤੀਜਾ ਸੂਆ ਇਹ ਜਿਹੜੀ ਮੱਝ ਤੁਹਾਨੂੰ ਦਿਖਾਵਾਂਗੇ, ਢਾਂਚੇ ਦੋ ਮੱਝਾਂ ਦੇ ਚੰਗੇ ਆ, ਪਰ ਇਹ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾ ਰਹੇ ਆ ਤੀਜਾ ਸੂਆ ਇਹ ਮੱਝ ਸੂਈ ਆ, ਕੱਟੀ ਮਗਰ ਆ, ਵੱਡੇ ਢਾਂਚੇ ਦੇ ਵਿੱਚ ਆ, ਕੱਦ ਬੁੱਤ ਵਾਲੀ ਆ, ਵੱਡੀ ਆ ਮੱਝ। ਸੋ 10 ਕਿਲੋ ਦੁੱਧ ਕਹਿ ਲਓ, ਠੀਕ ਆ ਜੀ, ਕਿਉਂਕਿ ਬੋਲੀ ਚੋਂ ਬਾਹਰ ਹੀ ਆ ਗਈ ਆ, 6-7 ਦਿਨਾਂ ਦੀ ਸੂਈ ਆ, ਕੋਈ ਕੱਚਾ ਦੁੱਧ ਮਾਰ ਲਏ ਮੇਰਾ ਭਰਾ। ਚੁਆਈ ਦੀ ਇੱਕ ਨੰਬਰ ਆ, ਵੀਡੀਓ ਦੇ ਵਿੱਚ ਤੁਸੀਂ ਲਗਾਤਾਰ ਜਿਹੜੀ ਚੁਆਈ ਦੇਖ ਰਹੇ ਜੇ, ਚੋਣ ਚਵਾ ਦੀ ਚੰਗੀ ਆ। ਖੋਲ ਕੇ ਇਹ ਵੀ ਵੀਰ ਬਲਜੀਤ ਕੱਢਿਓ ਬਾਹਰ, ਇੱਕ ਵਾਰੀ ਤੋੜ ਕੇ ਦਿਖਾ ਦਈਏ। ਆਹ ਦੇਖੋ ਜੀ, ਲਓ ਜੀ। ਸੋ ਕਾਫੀ ਵਧੀਆ, ਠੀਕ ਆ ਜੀ। ਜਿੱਦਾਂ ਆਪਾਂ ਨਾਰਮਲੀ ਚੰਗੀ ਸਪੇਸ ਗੈਪ ਵੇਖਦੇ ਆ ਤੇ ਮਰਲੇ ਦੀਆਂ ਮਰਲੇ ਬੰਦਾ ਕਹਿ ਦਈਦਾ ਵੀ ਗਿੱਠ ਗਿੱਠ ਤੇ ਥਣ ਲੱਗਾ ਕਰਮਾਲੀ ਨੂੰ। ਹੌਲੀ ਵੀਰ ਬਲਜੀਤ ਇੱਕ ਵਾਰੀ ਐ ਨੂੰ ਤੋੜ ਦਿਓ ਜੀ, ਬੇਸ਼ੱਕ ਮਾੜਾ ਜਿਹਾ ਐ ਨੂੰ ਤੋੜ ਦਿਓ ਜੀ।
ਸੋ ਲੰਬਾ ਤੋਰ ਕੇ ਇੱਕ ਵਾਰੀ ਦਿਖਾ ਰਹੇ ਹਾਂ, ਠੀਕ ਆ ਜੀ। ਸੋ 10 ਕਿਲੋ ਬੌਲੇ ਤੋਂ ਸਟਾਰਟਿੰਗ, ਦੁੱਧ ਤੋਂ ਸਟਾਰਟਿੰਗ ਕਹਿ ਲਓ, ਠੀਕ ਆ ਜੀ। ਕੱਚਾ ਦੁੱਧ ਹੀ ਹੈ ਇਸ ਵਕਤ, ਕੋਈ 5, 6, 7 ਦਿਨਾਂ ਦੀ ਸੂਈ ਥੱਲੇ। ਅਡਰ ਕੁਆਲਿਟੀ ਚੰਗੀ ਦਿਖਾ ਰਹੀ ਆ, ਵੰਡ ਵਿਰਲ ਚੰਗੀ ਆ, ਬਾਕੀ ਦੁੱਧ ਚੰਗਾ ਚਵਾ ਜੂਗੀ, ਠੀਕ ਆ ਜੀ। ਉਮੀਦ ਚੰਗੀ ਕਰ ਸਕਦੇ ਆ ਜਿਹਦੀ ਸਟਾਰਟਿੰਗ ਹੀ ਕੋਈ 10 11 ਕਿਲੋ ਤੋਂ ਆ। ਸੋ ਅੱਗੇ ਪੀਕ ਤੇ ਚੱਲਣਾ, ਮੈਲੇ ਤੋਂ ਹਜੇ ਚੱਲਣਾ ਕਰਮ ਵਾਲੀ ਨੇ, ਤੇ ਚੰਗੀ ਸੋਹਣੀ ਪਿੱਠ ਪੁੜੇ ਦੇ ਵਿੱਚ, ਸੋ ਚੰਗੇ ਮਿਲਕ ਦੀ ਮਾਲਕਣ, ਠੀਕ ਹੈ। ਠੀਕ ਹੈ, ਓਕੇ। ਇਹਦਾ ਬਲਜੀਤ, ਇਹਦਾ ਮੁੱਲ ਵੀ ਵੀਰ ਫੋਨ ਤੇ ਹੀ ਆ?
ਹਾਂਜੀ, ਫੋਨ ਤੇ ਹੀ।
ਮੱਝਾਂ ਦੋ ਦੇ ਮੁੱਲ ਅੱਜ ਫੋਨ ਤੇ ਕਰਤੇ ਫਿਰ, ਹਨਾ। ਠੀਕ ਆ ਜੀ। ਸੋ ਜਿਹੜੇ ਭਰਾ ਨੂੰ ਦੋਸਤੋ ਪਸੰਦ ਆਉਣਗੀਆਂ, ਠੀਕ ਆ ਜੀ, ਕੰਟੈਕਟ ਕਰ ਲਿਓ। ਮੁੱਲ ਫੋਨ ਤੇ ਆ, ਜਾਇਜ਼ ਹੀ ਆ ਵੀਰ ਦਾ ਵੀ ਜਿੰਨਾ ਵੀ ਆ ਕੋਈ ਜਾਇਜ਼ ਹੀ ਮੰਗਾਂਗੇ। ਚਲੋ ਜੋ ਬਾਜ਼ਾਰ ਚੱਲਦਾ, ਠੀਕ ਆ ਜੀ, ਜੋ ਚੰਗੇ ਪਸ਼ੂ ਦੀ ਕੀਮਤ ਹੁੰਦੀ ਆ ਉਹ ਅਦਾ ਕਰਨੀ ਪੈਂਦੀ ਹੈ, ਠੀਕ ਆ ਜੀ।
ਜਾਇਜ਼ ਹੀ ਹੋਊਗਾ ਵੀਰ ਜੀ।
ਹਰੇਕ ਭਰਾ ਨੇ ਪਸ਼ੂ ਖਰੀਦਣਾ, ਸੋ ਚੰਗਾ ਸੁਥਰਾ ਪਸ਼ੂ ਖਰੀਦਦੇ ਆ ਤੇ ਉਹੋ ਜਿਹੀ ਰਕਮ ਵੀ ਆਪਾਂ ਨੂੰ ਖਰਚ ਕਰਨੀ ਪੈਂਦੀ ਆ। ਦੋਨੋਂ ਅੱਜ ਮੱਝਾਂ ਝੋਟੀਆਂ ਜਿਹੜੀਆਂ ਇਹ ਵਿਕਾਊ ਆ, ਤਾਜ਼ੀਆਂ ਸੂਈਆਂ ਨੇ, ਕੋਈ ਹਫ਼ਤੇ ਦੇ ਅੰਦਰ ਅੰਦਰ ਹੀ ਇਹਨਾਂ ਦਾ ਸੂਆ। ਤੇ ਇੱਕ ਬਲਜੀਤ ਨੰਬਰ ਆਪਣੇ ਜਿਹੜੇ ਵੀਰ ਕਰ ਦਈਏ ਕੰਟੈਕਟ ਸਾਂਝੇ।
7876619408।
ਠੀਕ ਹੈ ਵੀਰੇ।
7876619408।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਓ। ਅੱਜ ਫਿਲਹਾਲ ਕਿਸਾਨ ਵੀਰੋ ਇਸ ਵੀਡੀਓ ਦੇ ਵਿੱਚ ਦੋ ਹੀ ਅੱਜ ਮੱਝਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ। ਪਿੰਡ ਆਛੀਕੇ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਫਤਿਹਗੜ੍ਹ ਸਭਰਾ, ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਨੇੜੇ ਮੱਲਾਂਵਾਲਾ, ਕੋਈ 8-7 ਕਿਲੋਮੀਟਰ ਦੀ ਦੂਰੀ ਤੇ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।